ਪੰਜਾਬ 'ਚ ਵੀ ਮੌਨਸੂਨ ਢਿੱਲੀ ਰਫ਼ਤਾਰ ਨਾਲ ਹੀ ਸਹੀ, ਪਰ ਐਂਟਰੀ ਮਾਰ ਰਿਹਾ ਹੈ। ਮੌਸਮ ਵਿਭਾਗ ਮੁਤਾਬਕ ਤੇਈ ਜੁਲਾਈ ਯਾਨੀ ਕਿ ਮੰਗਲਵਾਰ ਨੂੰ ਹੁਸ਼ਿਆਰਪੁਰ ਤੇ ਪਠਾਨਕੋਟ 'ਚ ਭਾਰੀ ਮੀਂਹ ਦੀ ਸੰਭਾਵਨਾ ਹੈ। ਇਸ ਦੌਰਾਨ ਕੁਝ ਇਲਾਕਿਆਂ 'ਚ ਬਿਜਲੀ ਚਮਕੇਗੀ ਤੇ ਹਵਾਵਾਂ ਵੀ ਚੱਲਣਗੀਆਂ। ਇਸ ਦੇ ਨਾਲ ਗੁਰਦਾਸਪੁਰ, ਅੰਮ੍ਰਿਤਸਰ, ਰੋਪੜ, ਮੋਹਾਲੀ, ਬਠਿੰਡਾ ਤੇ ਮਾਨਸਾ 'ਚ ਵੀ ਮੀਂਹ ਪੈਣ ਦੇ ਆਸਾਰ ਨੇ। ਚੌਵੀ ਜੁਲਾਈ ਯਾਨੀ ਕਿ ਬੁੱਧਵਾਰ ਨੂੰ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ, ਬਠਿੰਡਾ ਤੇ ਮਾਨਸਾ 'ਚ ਵੀ ਮੀਂਹ ਪੈ ਸਕਦਾ ਹੈ। ਪੰਜਾਬ 'ਚ ਗਰਮੀ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਅਜਿਹੇ 'ਚ ਅਗਲੇ ਦੋ ਦਿਨ ਗਰਮੀ ਤੋਂ ਥੋੜ੍ਹੀ ਰਾਹਤ ਦੇਣ ਵਾਲੇ ਹੋ ਸਕਦੇ ਨੇ। ਪੰਜਾਬ 'ਚ ਇਸ ਸੀਜ਼ਨ ਹੁਣ ਤੱਕ ਅਠੱਤੀ ਫੀਸਦ ਘੱਟ ਮੀਂਹ ਵੇਖਣ ਨੂੰ ਮਿਲਿਆ। ਇੱਕ ਜੂਨ ਤੋਂ ਸ਼ੁਰੂ ਹੋਏ ਮੀਂਹ ਦੇ ਸੀਜ਼ਨ 'ਚ ਸਤਾਰਾਂ ਜੁਲਾਈ ਤੱਕ ਸਤਾਸੀ ਮਿਲੀਮੀਟਰ ਮੀਂਹ ਪਿਆ, ਜਦਕਿ ਆਮ ਤੌਰ ਤੇ ਇੱਥੇ ਇੱਕ ਸੌ ਚਾਲੀ ਮਿਲੀਮੀਟਰ ਮੀਂਹ ਪੈ ਜਾਣਾ ਚਾਹੀਦਾ ਹੈ। ਸਭ ਤੋਂ ਜ਼ਿਆਦਾ ਚੁਹੱਤਰ ਫੀਸਦ ਮੀਂਹ ਦੀ ਕਮੀ ਫਤਿਹਗੜ੍ਹ ਸਾਹਿਬ 'ਚ ਰਹੀ। ਦੂਜੇ ਨੰਬਰ ਤੇ ਨਵਾਂ ਸ਼ਹਿਰ ਰਿਹਾ, ਜਿੱਥੇ ਛਿਆਹਠ ਫੀਸਦ ਕਮੀ ਵੇਖਣ ਨੂੰ ਮਿਲੀ। ਤਰਨਤਾਰਨ ਤੇ ਮਾਨਸਾ 'ਚ ਹਾਲਾਤ ਠੀਕ ਨੇ। ਇੱਕ ਰਿਪੋਰਟ ਮੁਤਾਬਕ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਤੀਹ ਤੋਂ ਸੱਠ ਫੀਸਦ ਤੱਕ ਡਰਾਈ ਚੱਲ ਰਿਹਾ ਹੈ। ਪੰਜਾਬ 'ਚ ਜਿੱਥੇ ਘੱਟ ਮੀਂਹ ਪੈ ਰਿਹਾ ਹੈ, ਉੱਥੇ ਝੋਨੇ ਦੀ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਨਾਲ-ਨਾਲ ਚੰਡੀਗੜ੍ਹ 'ਚ ਵੀ ਇਹੀ ਹਾਲ ਹੈ। ਹਾਲਾਂਕਿ ਅੱਜ ਥੋੜ੍ਹੀ ਰਾਹਤ ਜ਼ਰੂਰ ਮਿਲੀ। ਮੌਸਮ ਵਿਭਾਗ ਨੇ ਚੰਡੀਗੜ੍ਹ 'ਚ ਸੋਮਵਾਰ ਤੇ ਮੰਗਲਵਾਰ ਦੇ ਲਈ ਮੀਂਹ ਦਾ ਅਲਰਟ ਜਾਰੀ ਕੀਤਾ ਸੀ। ਅੱਜ ਸ਼ਹਿਰ ਤੇ ਨੇੜੇ-ਤੇੜੇ ਦੇ ਇਲਾਕਿਆਂ 'ਚ ਰੁਕ-ਰੁਕ ਕੇ ਮੀਂਹ ਪਿਆ। ਬੀਤੇ ਕਈ ਦਿਨਾਂ ਤੋਂ ਟਰਾਈ ਸਿਟੀ 'ਚ ਮੀਂਹ ਨਹੀਂ ਪੈ ਰਿਹਾ ਸੀ। ਹਾਲਾਂਕਿ ਸੋਮਵਾਰ ਨੂੰ ਮੌਸਮ ਮਿਹਰਬਾਨ ਹੋਇਆ ਤੇ ਚੰਡੀਗੜ੍ਹ 'ਚ ਦੁਪਹਿਰ ਬਾਰਾਂ ਵਜੇ ਤੋਂ ਇੱਕ ਵਜੇ ਦੇ ਵਿਚਕਾਰ ਮੀਂਹ ਪਿਆ। ਉਧਰ ਮੋਹਾਲੀ 'ਚ ਵੀ ਤੇਜ਼ ਮੀਂਹ ਪਿਆ। ਪੰਚਕੂਲਾ 'ਚ ਇੱਕ ਵੀ ਬੂੰਦ ਮੀਂਹ ਦੀ ਦੇਖਣ ਨੂੰ ਨਹੀਂ ਮਿਲੀ। ਸੋਮਵਾਰ ਨੂੰ ਚੰਡੀਗੜ੍ਹ 'ਚ ਕੁੱਲ ਪੰਜ ਮਿਲੀਮੀਟਰ ਮੀਂਹ ਪਿਆ। ਚੰਡੀਗੜ੍ਹ 'ਚ ਇਸ ਮੌਨਸੂਨ ਸੀਜ਼ਨ 'ਚ ਹੁਣ ਤੱਕ ਇੱਕ ਸੌ ਅੱਸੀ ਐਮ ਐਮ ਬਾਰਿਸ਼ ਹੋ ਚੁੱਕੀ ਹੈ, ਜੋ ਕਿ ਆਮ ਬਾਰਿਸ਼ ਤੋਂ ਪੰਤਾਲੀ ਐਮ ਐਮ ਘੱਟ ਹੈ। ਹਾਲਾਂਕਿ ਮੌਸਮ ਵਿਭਾਗ ਦਾ ਅੰਦੇਸ਼ਾ ਹੈ ਕਿ ਆਉਣ ਵਾਲੇ ਦਿਨਾਂ 'ਚ ਚੰਗਾ ਮੀਂਹ ਪਵੇਗਾ। ਜੁਲਾਈ ਦੇ ਆਖਿਰ 'ਚ ਮੌਨਸੂਨ ਹੋਰ ਐਕਟਿਵ ਰਹਿ ਸਕਦਾ ਹੈ। ਸਾਲ ਦੋ ਹਜ਼ਾਰ ਤੇਈ 'ਚ ਚੰਡੀਗੜ੍ਹ 'ਚ ਰਿਕਾਰਡ ਤੋੜ ਮੀਂਹ ਪਿਆ ਸੀ। ਹਾਲਾਂਕਿ ਇਸ ਵਾਰ ਲੋਕਾਂ ਨੂੰ ਥੋੜ੍ਹਾ ਜੂਝਣਾ ਪੈ ਰਿਹਾ ਹੈ।